ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਪਿਛਲੇ ਲੰਬੇ ਸਮੇਂ ਤੋਂ ਗੁਰਦੁਆਰਾ ਪ੍ਰਬੰਧ ਸੰਭਾਲਨ ਅਤੇ ਮੌਜੂਦਾ ਐਸਜੀਪੀਸੀ ਢਾਂਚੇ ਵਿੱਚ ਆਈ ਗਿਰਾਵਟ ਨੂੰ ਦੂਰ ਕਰਨ ਲਈ ਤਤਪਰ ਪੰਥਕ ਅਕਾਲੀ ਲਹਿਰ ਵੱਲੋਂ ਮਾਝਾ ਤੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਆਪਣੀ ਮੁਹਿੰਮ ਨੂੰ ਪੂਰੀ ਤਰ੍ਹਾਂ ਪਖਾੜ ਰੱਖਿਆ ਹੈ ਆਉਣ ਵਾਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਮੱਦੇਨਜ਼ਰ ਗੁਰਦਾਸਪੁਰ ਵਿੱਚ ਪੰਥਕ ਅਕਾਲੀ ਲਹਿਰ ਵੱਲੋਂ ਇੱਕ ਪ੍ਰਭਾਵਸ਼ਾਲੀ ਕਾਨਫਰੰਸ ਗੁਰਦੁਆਰਾ ਚਰਨ ਕਮਲ ਜੀਵਨਵਾਲ ਬਬਰੀ ਗੁਰਦਾਸਪੁਰ ਵਿਖੇ ਕਰਵਾਈ ਗਈ ਜਿਸ ਵਿੱਚ ਬਾਬਾ ਸਰਬਜੋਤ ਸਿੰਘ 베ਦੀ ਤੋਂ ਇਲਾਵਾ ਸਾਭਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਪੰਥਕ ਕਾਲੀ ਲਹਿਰ ਦੇ ਮੁਖ ਸੇਵਾਦਾਰ ਭਾਈ ਰਣਜੀਤ ਸਿੰਘ ਖਾਲਸਾ ਤੋਂ ਇਲਾਵਾ ਪੰਥ ਦੀਆਂ ਹੋਰ ਸ਼ਖਸੀਅਤਾਂ ਅਤੇ ਸੰਤਾਂ ਮਹਾਪੁਰਸ਼ਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਹਾਜ਼ਰੀ ਭਰੀ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਕਾਨਫਰੰਸ ਜਿਹੜੀ ਆ ਲੋਕਾਂ ਚ ਜਾਗਰਤੀ ਲਿਆਉਣ ਲਈ ਸਿੱਖਾਂ ਨੂੰ ਦੱਸਣ ਲਈ ਪ੍ਰਬੰਧਕ ਕਮੇਟੀ ਚ 100 ਸਾਲ ਤੋਂ ਕੀ ਹੋ ਰਿਹਾ ਗੋਲਕਾਂ ਦਾ ਪੈਸਾ ਕਿੱਥੇ ਜਾ ਰਿਹਾ ਤੇ ਕ腐ਸ਼ਨ ਦੇ ਕਿਹੜੇ ਕਿਹੜੇ ਰਾਹ ਨੇ ਤੇ ਜੇ ਤੁਸੀਂ ਸਾਡੇ ਤੇ ਯਕੀਨ ਕਰੋਗੇ ਤੇ ਅਸੀਂ ਤੁਹਾਨੂੰ ਜੋ ਕੁਝ ਦੇਵਾਂਗੇ ਉਹਨਾਂ ਚ ਇੱਕ ਤਾਂ ਐਜੂਕੇਸ਼ਨ ਬੱਚਿਆਂ ਦੀ ਗਰੀਬ ਬੱਚਿਆਂ ਦੀ ਐਜੂਕੇਸ਼ਨ ਫਰੀ ਕਰਾਵਾਂਗੇ ਇੱਕ ਗਰੀਬ ਦਾ ਇਲਾਜ ਇੱਕ ਯਾਤਰੂ ਲਈ ਕਮਰਾ ਇੱਕ ਗੁਰੂ ਘਰ ਦੀਆਂ ਜ਼ਮੀਨਾਂ ਜਿਹੜੀਆਂ ਬਣਾ ਬਣਾ ਕੇ ਟਰਸਟ ਤੇ ਗੁਰੂ ਦਾ ਪੈਸਾ ਗੁਰੂ ਦੀਆਂ ਜ਼ਮੀਨਾਂ ਮਾਲਕਾਬ ਬਣੇ ਨੇ ਉਹ ਖਾਲੀ ਕਰਾਵਾਂਗੇ ਅਕਾਲ ਤਖਤ ਦੇ ਉੱਤੇ ਪੰਜ ਸਿੰਘ ਸਹਿਬਾਨ ਦੀ ਜਿਹੜੀ ਦਸ਼ਮ ਪਾਤਸ਼ਾਹ ਵੱਲੋਂ ਪ੍ਰਣਾਇ ਮਰਿਆਦਾ ਉਹਨੂੰ ਸ਼ੁਰੂ ਕਰਾਂਗੇ ਜਿਹੜੀ ਕਿਸੇ ਪੀਐਮ ਤੇ ਸੀਐਮ ਦੇ ਡਰ ਥੱਲੇ ਨਾ ਹੋਵੇ ਇਹ ਇਸ ਤਰ੍ਹਾਂ ਦੀ ਜਾਣਕਾਰੀ ਦੇ ਕੇ ਆਏ ਬਹੁਤ ਵਧੀਆ ਰਿਸਪੌਂਸ ਸੀਗਾ ਤੇ ਬੜੀ ਨਮਈਂਦਾ ਜਮਾਤ ਆਈ ਸਾਰੀ ਬੜੀ ਵੱਡੀ ਗਿਣਤੀ ਚ ਆਈ ਮੈਂ ਸੰਦੇਸ਼ ਇਹ ਹੀ ਦੇਣਾ ਚਾਹੂੰਗਾ ਕਿ ਇੱਕ ਤੇ ਆਪਣੀ ਵੋਟ ਜਿਹੜੀ ਆ ਉਹਦਾ ਉਹਦਾ ਮਤ ਦਾ ਦਾਨ ਜਿਹੜਾ ਬੜਾ ਕੀਮਤੀ ਹੁੰਦਾ ਤੇ ਮਤ ਦਾ ਦਾਨ ਗੁਰੂ ਸਾਹਿਬ ਜੀ ਦੇ ਮਿਸ਼ਨ ਦੇ ਨੂੰ ਸਮਰਪਿਤ ਹੋ ਕੇ ਦਿਓ ਪਾਰਟੀ ਨਾ ਦੇਖਿਓ ਕਿ ਮੈਂ ਕਿਹੜੀ ਪਾਰਟੀ ਚ ਸਾਡੀ ਧੜਾ ਕਿਹੜਾ ਉਹਦੇ ਚ ਪੰਥ ਅਕਾਲੀ ਲਹਿਰ ਨੂੰ ਧਰਮ ਦੀ ਵੋਟ ਸਮਝ ਕੇ ਗੁਰੂ ਦੀ ਨਾਂ ਦੀ ਸਪੋਰਟ ਸਮਝ ਕੇ ਸਾਨੂੰ ਦਿਓ ਤੇ ਅਸੀਂ ਤੁਹਾਨੂੰ ਵਚਨ ਦਿੰਦੇ ਆ ਕਿ ਅਸੀਂ ਕਦੀ ਵੀ ਰਾਜਨੀਤੀ ਨਾ ਕਰਾਂਗੇ ਗੁਰੂ ਘਰ ਚੋਂ ਕਿਸੇ ਨੂੰ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਿਰਵੇਲ ਸਿੰਘ ਸਾਹਿਬਪੁਰ ਜ਼ਿਲ੍ਹਾ ਪ੍ਰਧਾਨ ਪੰਥ ਅਕਾਲੀ ਲਹਿਰ ਅੱਜ ਅਸੀਂ ਜੋ ਜ਼ਿਲ੍ਹਾ ਪਧਰੀ ਵਿਸ਼ਾਲ ਕਾਨਫਰੰਸ ਕਰਾਈ ਆ ਉਹ ਜ਼ਿਲ੍ਹੇ ਦੇ ਵਿੱਚ ਅਸੀਂ ਸਾਰੇ ਹਲਕਿਆਂ ਦੇ ਆਪਣੇ ਨਮਾਇੰਦਿਆਂ ਦੇ ਨਾਲ ਔਰ ਪਠਾਨਕੋਟ ਜ਼ਿਲ੍ਹੇ ਨਾਲ ਰਲ ਕੇ ਕਰਵਾਈ ਆ ਜਿਸ ਵਿੱਚ ਮੁੱਖ ਤੌਰ ਤੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਪੰਥਕ ਅਕਾਲੀ ਲਹਿਰ ਦੇ ਮੁਖੀ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਰਪ੍ਰਸਤ ਔਰ ਭਾਈ ਗੁਰਪ੍ਰੀਤ ਰੰਧਾਵੇ ਵਾਲੇ ਭਾਈ ਸੁਖਵਿੰਦਰ ਸਿੰਘ ਰਤਵਾੜੇ ਵਾਲੇ ਆਦ ਆਗੂ ਜਿਹੜੇ ਇੱਥੇ ਸਾਡੇ ਕੋਲ ਪਹੁੰਚੇ ਆ ਸਾਡਾ ਮੁੱਖ ਮਕਸਦ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਏ ਨੰਘਾਰ ਨੂੰ ਸੁਧਾਰਨ ਵਾਸਤੇ ਆਉਣ ਵਾਲੀਆਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਵਾਸਤੇ ਸੰਗਤਾਂ ਨੂੰ ਲਾਮਬੰਦ ਕਰਨਾ ਕਿ ਇਹ ਜਿਹੜਾ ਸਿਸਟਮ ਚੱਲ ਰਿਹਾ ਇਹਨੂੰ ਬਦਲਣ ਵਾਸਤੇ ਪੰਥਕ ਅਕਾਲੀ ਲਾਹਰ ਨੂੰ ਅੱਗੇ ਲਿਆਓ ਤਾਂ ਕਿ ਜੋ ਸਾਡੇ ਗੁਰਦੁਆਮਾਂ ਤੇ ਸਾਡੀਆਂ ਸੰਸਥਾਵਾਂ ਤੇ ਔਰ ਸਾਡੇ ਜੋ ਮੁੱਖ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕਾਬਜ ਇੱਕ ਪਰਿਵਾਰ ਆ ਉਹਨੂੰ ਪਾਸੇ ਕਰਕੇ ਤੇ ਚੰਗੇ ਸਿੱਖਾਂ ਦੇ ਹੱਥ ਵਿੱਚ ਇਹਦਾ ਪ੍ਰਬੰਧ ਦਿੱਤਾ ਜਾਵੇ ਇਸ ਵਿੱਚ ਸਾਨੂੰ ਅੱਜ ਜ਼ਿਲ੍ਹੇ ਭਰ ਤੋਂ ਬੜਾ ਵੱਡਾ ਸਹਿਯੋਗ ਮਿਲਿਆ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ ਸਾਡੀਆਂ ਆਸਾਂ ਤੋਂ ਵੱਧ ਲੋਕ ਉੱਥੇ ਪਹੁੰਚ ਕੇ ਇਸ ਕਾਨਫਰੰਸ ਨੂੰ ਉਹਨਾਂ ਕਾਮਯਾਬ ਕੀਤਾ ਅਸੀਂ ਸਾਰੇ ਜ਼ਿਲ੍ਹੇ ਦੀ ਸਾਰੀ ਸੰਗਤ ਦੇ ਧੰਨਵਾਦੀਆਂ ਜਿਨ੍ਹਾਂ ਨੇ ਸਾਨੂੰ ਇਸ ਪੰਥਕ ਕਾਨਫਰੰਸ ਕਰਨ ਦੇ ਵਿੱਚ ਬੜਾ ਵੱਡਾ ਸਹਿਯੋਗ ਦਿੱਤਾ ਸੋ ਇੱਕ ਇੱਕ ਸਾਡੇ ਹਲਕਾ ਚਾਰਜ ਔਰ ਪੰਥਕ ਅਕਾਲੀ ਲਹਿਰ ਦੇ ਜ਼ਿਲ੍ਹਾ ਪੱਧਰ ਦੇ ਆਗੂਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਆ ਔਰ ਆਏ ਹੋਏ ਆਗੂ ਜਿਨ੍ਹਾਂ ਨੇ ਇੱਥੇ ਸਾਡੇ ਪੰਥਕ ਅਕਾਲੀ ਲਹਿਰ ਦੀ ਕਾਨਫਰੰਸ ਵਿੱਚ ਪਹੁੰਚ ਕੇ ਸੰਗਤਾਂ ਨੂੰ ਸੰਬੋਧਨ ਕੀਤਾ ਔਰ ਪੰਥਕ ਮਸਲਿਆਂ ਤੇ ਜਾਣੂ ਕਰਾਇਆ ਅਸੀਂ ਉਹਨਾਂ ਦੇ ਵੀ ਧੰਨਵਾਦੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰੇਕ ਆਪਣੇ ਹਲਕੇ ਚ ਐਸਜੀਪੀਸੀ ਵਾਲੇ ਹਲਕੇ ਚ ਇਹੋ ਜਿਹੇ ਜਿਹੜੇ ਪ੍ਰੋਗਰਾਮ ਕਰਵਾਵਾਂਗੇ ਔਰ ਸਾਡੇ ਜਿਹੜੇ ਹਲਕਾ ਇੰਚਾਰਜਾ ਉਹ ਉਹਦੇ ਜਿਹੜੇ ਇੰਚਾਰਜ ਹੋਣਗੇ ਔਰ ਇਸੇ ਤਰ੍ਹਾਂ ਹੀ ਇਹ ਜਿਹੜਾ ਕਾਫਲਾ ਇਹ ਚੱਲਦਾ ਰਹੇਗਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਗਵੀਰ ਸਿੰਘ ਪਾੜਾ ਹਲਕਾ ਇੰਚਾਰਜ ਗੁਰਦਾਸਪੁਰ ਐਸਜੀਪੀਸੀ ਮੈਂ ਅੱਜ ਜੋ ਇਹ ਪੰਥ ਕਾਨਫਰੰਸ ਜੋ ਜੀਮਲ ਬਬਰੀ ਗੁਰੂਦਵਾਰਾ ਚਰਨ ਕਮਲ ਸਾਹਿਬ ਜੀ ਕੇ ਜੋ ਅੱਜ ਇਹ ਪੰਥ ਕਾਨਫਰੰਸ ਹੋਈ ਹੈ ਉਸ ਸੰਬੰਧੀ ਮੈਂ ਜਿਹੜੇ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਨਾਲ ਹੀ ਇਹ ਜਿਹੜੇ ਆਈ ਹੋਈ ਚਰਨ ਜਿਹੜੇ ਲੋਕਾਂ ਦੇ ਚਰਨ ਪਏ ਹੁੰਦ ਨੇ ਸਿਰ ਤੇ ਉਹਨਾਂ ਦੇ ਚਰਨਾਂ 'ਚ ਮੈਂ ਸੇਰਾ ਕੇ ਉਹਨਾਂ ਦੇ ਨਮਸਤਕ ਹੁੰਆਂ ਦਾ ਧੰਨਵਾਦ ਕਰਦਾ ਹਾਂ ਤੁਸੀਂ ਤੁਸੀਂ ਇੱਕ ਇੱਕ ਚਰਨ ਸਾਡੇ ਦਿਲਾਂ ਦੇ ਵਿੱਚ ਵਸਾਏ ਹੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ ਜਿਸ ਤਰ੍ਹਾਂ ਤੁਸੀਂ ਅੱਜ ਸਾਡਾ ਸਾਥ ਦਿੱਤਾ ਆਉਣ ਵਾਲੇ ਦਿਨਾਂ ਵਿੱਚ ਇਦਾਂ ਸਾਡਾ ਸਾਥ ਦਿੰਦੇ ਰਹੀਏ ਤਾਂ ਕਿ ਜੋ ਆਪਣਾ ਆਪਣੇ ਸੰਸਥਾ ਐਸਜੀਪੀਸੀ ਜੋ ਸਾਡੀ ਕਾਲ ਤੱਕ ਦੀ ਜੀ ਪਰੰਪਰਾ ਜਿਹੜੀ ਉਹ ਜਿਸ ਤਰ੍ਹਾਂ ਉਹਨੂੰ ਘਾਣ ਲਗੀ ਐ ਆਪਾਂ ਉਸ ਨੂੰ ਜਿਹੜੇ ਨਰਾਇਣੂ ਮਹੰਤ ਤੋਂ ਯਾਦ ਕਰਾਈਏ ਮੈਂ ਸਾਰਿਆਂ ਸੰਗਤਾਂ ਦਾ ਇੱਕ ਬਲ ਦਿਲੋਂ ਆਪਣੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਇਦਾਂ ਹੀ ਅੱਗੇ ਤੋਂ ਤੁਹਾਡੀ ਸੇਵਾ ਕਰਦਾ ਰਾਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ